ਪਿਛਲੇ ਲੰਮੇ ਸਮੇਂ ਤੋਂ ਇਲਾਕੇ ਦੇ ਲੋਕਾਂ ਨੂੰ ਵਧੀਆ ਤੇ ਸਾਫ਼ ਸੁਥਰੀ ਕੁਆਲਿਟੀ ਦੀ ਮਠਿਆਈ ਮੁਹੱਈਆ ਕਰਵਾਉਣ ਵਾਲੀ ਸੁਧੀਰ ਸਵੀਟਸ ਸੈਂਟਰਲ ਟਾਊਨ ਫਗਵਾੜਾ ਦਾ ਨਵਾਂ ਆਊਟਲੈਟ ਸਤਨਾਮਪੁਰਾ ਫਗਵਾੜਾ ਵਿਖੇ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਵੱਲੋਂ ਕੀਤਾ ਗਿਆ। ਇਸ ਦੌਰਾਨ ਨਵਾਂ ਆਊਟਲੈਟ ਖੋਲ੍ਹਣ ਤੇ ਜਿੱਥੇ ਉਹਨਾਂ ਦੇ ਮਾਲਕ ਅਮਿਤ ਸੁਧੀਰ ਅਤੇ ਪਰਿਵਾਰ ਨੂੰ ਆਸ਼ੀਰਵਾਦ ਤੇ ਵਧਾਈਆਂ ਦੇਣ ਲਈ ਬਾਬਾ ਕਸ਼ਮੀਰਾ ਸਿੰਘ ਜੀ, ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਕਮੇਡੀਅਨ ਕਲਾਕਾਰ ਕਪਿਲ ਸ਼ਰਮਾ ਦਾ ਪਰਿਵਾਰ, ਬਾਬਾ ਮੁਰਾਦ ਸ਼ਾਹ ਜੀ ਨਕੋਦਰ ਦੇ ਟਰੱਸਟੀ ਮੈਂਬਰ, ਦਰਬਾਰ ਮਢਾਲੀ ਦੇ ਟਰੱਸਟੀ ਮੈਂਬਰ, ਬਾਬਾ ਚਿੰਤਾ ਭਗਤ ਜੀ ਰੁੜਕਾ ਕਲਾਂ ਦੇ ਟਰੱਸਟੀ ਮੈਂਬਰਾਂ ਤੋਂ ਇਲਾਵਾ ਪੰਜਾਬੀ ਕਲਾਕਾਰਾਂ ਦੇ ਪਰਿਵਾਰਾਂ ਦੇ ਨਾਲ-ਨਾਲ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਪਹੁੰਚੇ। ਉੱਥੇ ਹੀ ਅਮਿਤ ਸੁਧੀਰ ਨੇ ਕਿਹਾ ਕਿ ਇਸ ਆਊਟਲੈਟ ਦੇ ਖੁੱਲ੍ਹਣ ਨਾਲ ਹੁਣ ਇਲਾਕਾ ਵਾਸੀਆਂ ਨੂੰ ਸ਼ਹਿਰ ਵੱਲ ਜਾਣ ਦੀ ਲੋੜ ਨਹੀਂ ਅਤੇ ਉਹ ਸੈਂਟਰਲ ਟਾਊਨ ਵਰਗਾ ਹੀ ਸਵਾਦ ਤੇ ਸਾਫ਼ ਸੁਥਰੀ ਕੁਆਲਿਟੀ ਵਾਲੀ ਮਠਿਆਈ ਸਤਨਾਮਪੁਰਾ ਤੋਂ ਸੁਧੀਰ ਸਵੀਟਸ ਤੋਂ ਖਰੀਦ ਸਕਦੇ ਨੇ। ਇਸ ਮੌਕੇ ਗੱਲਬਾਤ ਕਰਦਿਆਂ ਅਮਿਤ ਸੁਧੀਰ ਨੇ ਜਿੱਥੇ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ, ਉੱਥੇ ਹੀ ਇਸ ਆਊਟਲੈਟ ਵਿੱਚ ਵਿਜ਼ਿਟ ਕਰਨ ਦੀ ਵੀ ਅਪੀਲ ਕੀਤੀ। ਇਸ ਮੌਕੇ ਦੇਵ ਸ਼ਰਮਾ, ਬਿੱਲਾ ਪ੍ਰਭਾਕਰ, ਵਿਜੇ ਸੋਂਧੀ, ਬੰਟੀ ਵਾਲੀਆ, ਸੰਜੀਵ ਬੁੱਗਾ, ਹਰਜੀ ਮਾਨ, ਰਿੰਪੀ ਕਿੰਦੜਾ, ਗੁਰਜੀਤਪਾਲ ਵਾਲੀਆ, ਰਣਜੀਤ ਪਾਵਲਾ, ਪ੍ਰਿਤਪਾਲ ਕੌਰ ਤੁਲੀ, ਚੰਦਰਰੇਖਾ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਨਮਸਕਾਰ ਜੀ, ਮੈਂ ਅਮਿਤ ਸੁਧੀਰ, ਸੁਧੀਰ ਸਵੀਟ ਸੈਂਟਰ ਟਾਊਨ ਤੋਂ ਜੀ। ਤੁਹਾਡੇ ਲਈ ਖੁਸ਼ਖਬਰੀ, ਅਸੀਂ ਇੱਕ ਨਵਾਂ ਆਊਟਲੈਟ ਲਾਂਚ ਕੀਤਾ ਹੈ ਜੀ, ਜਿਹੜਾ ਸਤਨਾਮਪੁਰਾ ਵਿੱਚ, ਤੇ ਉਮੀਦ ਹੈ ਜੀ ਤੁਹਾਨੂੰ ਸਾਰਿਆਂ ਨੂੰ ਬੜਾ ਪਸੰਦ ਆਊਗਾ ਜੀ। ਆਪਣੇ ਵੱਲੋਂ ਅਸੀਂ 100% ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਈਂ ਜੀ ਦਾ, ਉਹ ਪ੍ਰਮਾਤਮਾ ਦੇ ਨਾਲ ਆਸ਼ੀਰਵਾਦ ਨਾਲ, ਬਾਕੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗਾ ਜੀ। ਸਤਨਾਮਪੁਰਾ, ਹਦੀਆਬਾਦ, ਨਕੋਦਰ ਰੋਡ।
ਪਿਛਲੇ ਲੰਮੇ ਸਮੇਂ ਤੋਂ ਇਲਾਕੇ ਦੇ ਲੋਕਾਂ ਨੂੰ ਵਧੀਆ ਤੇ ਸਾਫ਼ ਸੁਥਰੀ ਕੁਆਲਿਟੀ ਦੀ ਮਠਿਆਈ ਮੁਹੱਈਆ ਕਰਵਾਉਣ ਵਾਲੀ ਸੁਧੀਰ ਸਵੀਟਸ ਸੈਂਟਰਲ ਟਾਊਨ ਫਗਵਾੜਾ ਦਾ ਨਵਾਂ ਆਊਟਲੈਟ ਸਤਨਾਮਪੁਰਾ ਫਗਵਾੜਾ ਵਿਖੇ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਵੱਲੋਂ ਕੀਤਾ ਗਿਆ। ਇਸ ਦੌਰਾਨ ਨਵਾਂ ਆਊਟਲੈਟ ਖੋਲ੍ਹਣ ਤੇ ਜਿੱਥੇ ਉਹਨਾਂ ਦੇ ਮਾਲਕ ਅਮਿਤ ਸੁਧੀਰ ਅਤੇ ਪਰਿਵਾਰ ਨੂੰ ਆਸ਼ੀਰਵਾਦ ਤੇ ਵਧਾਈਆਂ ਦੇਣ ਲਈ ਬਾਬਾ ਕਸ਼ਮੀਰਾ ਸਿੰਘ ਜੀ, ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਕਮੇਡੀਅਨ ਕਲਾਕਾਰ ਕਪਿਲ ਸ਼ਰਮਾ ਦਾ ਪਰਿਵਾਰ, ਬਾਬਾ ਮੁਰਾਦ ਸ਼ਾਹ ਜੀ ਨਕੋਦਰ ਦੇ ਟਰੱਸਟੀ ਮੈਂਬਰ, ਦਰਬਾਰ ਮਢਾਲੀ ਦੇ ਟਰੱਸਟੀ ਮੈਂਬਰ, ਬਾਬਾ ਚਿੰਤਾ ਭਗਤ ਜੀ ਰੁੜਕਾ ਕਲਾਂ ਦੇ ਟਰੱਸਟੀ ਮੈਂਬਰਾਂ ਤੋਂ ਇਲਾਵਾ ਪੰਜਾਬੀ ਕਲਾਕਾਰਾਂ ਦੇ ਪਰਿਵਾਰਾਂ ਦੇ ਨਾਲ-ਨਾਲ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਪਹੁੰਚੇ। ਉੱਥੇ ਹੀ ਅਮਿਤ ਸੁਧੀਰ ਨੇ ਕਿਹਾ ਕਿ ਇਸ ਆਊਟਲੈਟ ਦੇ ਖੁੱਲ੍ਹਣ ਨਾਲ ਹੁਣ ਇਲਾਕਾ ਵਾਸੀਆਂ ਨੂੰ ਸ਼ਹਿਰ ਵੱਲ ਜਾਣ ਦੀ ਲੋੜ ਨਹੀਂ ਅਤੇ ਉਹ ਸੈਂਟਰਲ ਟਾਊਨ ਵਰਗਾ ਹੀ ਸਵਾਦ ਤੇ ਸਾਫ਼ ਸੁਥਰੀ ਕੁਆਲਿਟੀ ਵਾਲੀ ਮਠਿਆਈ ਸਤਨਾਮਪੁਰਾ ਤੋਂ ਸੁਧੀਰ ਸਵੀਟਸ ਤੋਂ ਖਰੀਦ ਸਕਦੇ ਨੇ। ਇਸ ਮੌਕੇ ਗੱਲਬਾਤ ਕਰਦਿਆਂ ਅਮਿਤ ਸੁਧੀਰ ਨੇ ਜਿੱਥੇ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ, ਉੱਥੇ ਹੀ ਇਸ ਆਊਟਲੈਟ ਵਿੱਚ ਵਿਜ਼ਿਟ ਕਰਨ ਦੀ ਵੀ ਅਪੀਲ ਕੀਤੀ। ਇਸ ਮੌਕੇ ਦੇਵ ਸ਼ਰਮਾ, ਬਿੱਲਾ ਪ੍ਰਭਾਕਰ, ਵਿਜੇ ਸੋਂਧੀ, ਬੰਟੀ ਵਾਲੀਆ, ਸੰਜੀਵ ਬੁੱਗਾ, ਹਰਜੀ ਮਾਨ, ਰਿੰਪੀ ਕਿੰਦੜਾ, ਗੁਰਜੀਤਪਾਲ ਵਾਲੀਆ, ਰਣਜੀਤ ਪਾਵਲਾ, ਪ੍ਰਿਤਪਾਲ ਕੌਰ ਤੁਲੀ, ਚੰਦਰਰੇਖਾ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਨਮਸਕਾਰ ਜੀ, ਮੈਂ ਅਮਿਤ ਸੁਧੀਰ, ਸੁਧੀਰ ਸਵੀਟ ਸੈਂਟਰ ਟਾਊਨ ਤੋਂ ਜੀ। ਤੁਹਾਡੇ ਲਈ ਖੁਸ਼ਖਬਰੀ, ਅਸੀਂ ਇੱਕ ਨਵਾਂ ਆਊਟਲੈਟ ਲਾਂਚ ਕੀਤਾ ਹੈ ਜੀ, ਜਿਹੜਾ ਸਤਨਾਮਪੁਰਾ ਵਿੱਚ, ਤੇ ਉਮੀਦ ਹੈ ਜੀ ਤੁਹਾਨੂੰ ਸਾਰਿਆਂ ਨੂੰ ਬੜਾ ਪਸੰਦ ਆਊਗਾ ਜੀ। ਆਪਣੇ ਵੱਲੋਂ ਅਸੀਂ 100% ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਈਂ ਜੀ ਦਾ, ਉਹ ਪ੍ਰਮਾਤਮਾ ਦੇ ਨਾਲ ਆਸ਼ੀਰਵਾਦ ਨਾਲ, ਬਾਕੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗਾ ਜੀ। ਸਤਨਾਮਪੁਰਾ, ਹਦੀਆਬਾਦ, ਨਕੋਦਰ ਰੋਡ।